ਤੂੰ
ਇਸ ਟਾਈਮ ਅਸੀਂ ਮੌਜੂਦ ਹਾਂ
ਪਿੰਡ
ਸੈਦੇ ਕੀ ਚੱਕੀ ਰੋਡ ਦੇ ਉੱਪਰ, ਜਿੱਥੇ ਠੰਡੇ ਮਿੱਠੇ ਜਲ ਦੀ ਸ਼ਬੀਲ ਚੱਲ ਰਹੀ ਹੈ। ਤਾਂ ਨੌਜਵਾਨਾਂ ਵੱਲੋਂ ਠੰਡੇ ਮਿੱਠੇ ਦੀ ਜਿਹੜੀ ਸ਼ਬੀਲ ਲਗਾਈ ਗਈ ਹੈ, ਰਾਹੀਆਂ ਨੂੰ ਠੰਡਾ ਤੇ ਮਿੱਠਾ ਪਾਣੀ ਪਿਲਾਇਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਮਾਲਵਾ ਲਾਈਵ ਤੋਂ। ਤਾਂ ਇੱਥੇ ਮੌਜੂਦ ਹਾਂ ਜੀ, ਤੁਹਾਨੂੰ ਲਾਈਵ ਕਰਕੇ ਦਿਖਾਉਂਦੇ ਹਾਂ ਲਾਈਵ ਤਸਵੀਰਾਂ ਜੀ।
ਪਖੰਡੀ ਦੀ ਤੇ ਮੈਂ ਆਸ਼ਿਕ ਸੰਤ ਭਿੰਡਰਾਂ ਵਾਲੇ ਦਾ, ਆ ਤੂੰ ਚੇਲੀ ਸਾਧ ਪਖੰਡੀ ਦੀ, ਮੈਂ ਆਸ਼ਿਕ ਸੰਤ ਭਿੰਡਰਾਂ ਵਾਲੇ ਦਾ। ਤੇ ਧੰਨ ਧੰਨ ਪਾਤਸ਼ਾਹ ਸਾਹਿਬ, ਉਹਨਾਂ ਸਰਬੱਤ ਦਾਨੀਆਂ ਦੇ ਸਹਿਯੋਗ ਦੇ ਨਾਲ ਇਸ ਧਰਤੀ ਤੇ ਕੋਈ ਘਾਟ ਨਹੀਂ ਪੀਰਾਂ ਫਕੀਰਾਂ ਦੀ। ਅੱਜ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਤੇ ਚੱਕ ਖੁੰਡ ਵਾਲੇ ਸੈਣੀਆਂ ਦੇ ਸਹਿਯੋਗ ਦੇ, ਸੰਗਤਾਂ ਦੇ ਸਹਿਯੋਗ ਦੇ ਨਾਲ ਠੰਡੇ ਮਿੱਠੇ ਜਲ ਦੀ ਜਿਹੜੀ ਆ ਸ਼ਬੀਲ ਲੱਗੀ ਹੈ, ਠੰਡੇ ਮਿੱਠੇ ਜਲ ਦੀ ਸ਼ਬੀਲ ਲੱਗੀ ਹੈ। ਆਜੋ, ਸੰਗਤਾਂ ਨੂੰ ਬੇਨਤੀ ਹੈ, ਰਾਹੀ ਪੰਥੀਆਂ ਨੂੰ ਬੇਨਤੀ ਹੈ ਕਿ ਜਲ ਜ਼ਰੂਰ ਛਕ ਕੇ ਜਾਇਓ। ਬੜੇ ਪਿਆਰ ਤੇ ਸਤਿਕਾਰ ਦੇ ਨਾਲ ਸੰਗਤਾਂ ਸੇਵਾ ਕਰ ਰਹੀ ਹੈ, ਬੜੇ ਪਿਆਰ ਦੇ।
ਮਿੱਠਾ ਬਣਾਇਆ ਜਾ ਰਿਹਾ ਹੈ, ਪ੍ਰਬੰਧਕ ਬਿਲਕੁਲ ਪੂਰੀ ਮੁਸਤੈਦੀ ਦੇ ਨਾਲ ਕਰ ਰਿਹਾ ਜੀ। ਬਾਈ ਮੰਗਤ ਜੀ ਪੂਰੀ ਤਨ ਮਨ ਨਾਲ ਸੇਵਾ ਕਰ ਰਹੇ ਨੇ। ਠੰਡੇ ਮਿੱਠੇ ਬਾਈ ਜੀ ਦੇਖੋ, ਪਾਣੀ ਦੀ ਸੇਵਾ ਕਰ ਰਿਹਾ ਜੀ।
ਪੰਜਾਬ ਦੇ, ਚੜ੍ਹਦੇ ਪੰਜਾਬ ਦਾ ਵੱਡਾ ਧੰਨਵਾਦ ਹੈ। ਇੱਧਰ ਸਾਡਾ ਵੀਰ ਬਲਦੇਵ ਕੰਬੋਜ ਲਾਧੂਕਾ ਤੋਂ ਹੀ ਇਸ ਠੰਡੇ ਮਿੱਠੇ ਜਲ ਦੀ ਸੇਵਾ ਦੀ ਕਵਰੇਜ ਕਰ ਰਹੇ ਹੈ। ਉਧਰਲੇ ਪਾਸੇ ਅਸ਼ੋਕ ਮਹਿਕ ਸਾਡਾ ਵੀਰ, ਉਹਨਾਂ ਵੱਲੋਂ ਵੀ ਬੜੀ ਵੱਡੀ ਸੇਵਾ ਨਿਭਾਈ ਜਾ ਰਹੀ ਹੈ। ਤੇ ਜਿੰਨੇ ਵੀ ਸਾਡੇ ਵੀਰ ਪ੍ਰੈਸ ਰਿਪੋਰਟਰ ਪਹੁੰਚੇ ਹੈ, ਵੱਡਾ ਧੰਨਵਾਦ ਹੈ। ਇਹਨਾਂ ਨੇ ਮੈਸੇਜ ਦੇਣਾ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ
ਕਿ ਤੇ ਪਿੰਡ ਵਾਸੀਆਂ ਵੱਲੋਂ ਰਲ ਕੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਜਾ ਰਹੀ ਹੈ।
ਛਬੀਲ ਲੱਗ ਰਹੀ ਹੈ। ਲੋਕਲ ਚੈਨਲ ਵਾਲੇ ਦੇ ਜ਼ਰੀਏ ਹੀ ਪੰਜਾਬ ਵਿਦੇਸ਼ਾਂ ਦੇ ਵਿੱਚ ਵਸਦੇ ਲੋਕਾਂ ਨੂੰ ਪਤਾ ਲੱਗਣਾ
ਬੇਨਤੀ ਹੈ,
ਸੇਵਾ ਚੱਲ ਰਹੀ ਹੈ।
ਬੱਸਾਂ ਦੇ ਵਿੱਚ ਜਲ ਛਕਾਇਆ ਜਾਵੇ।
ਧੰਨਵਾਦ ਹੈ ਸਾਡੇ ਵੀਰ ਪੰਜਾਬ ਰੋਡਵੇਜ਼ ਵਾਲੇ ਵੀਰ ਦਾ। ਫਿਰੋਜ਼ਪੁਰ ਡਿਪੂ ਦੀ ਕਹਿੰਦੇ ਬੱਸ ਹੈ ਔਰ ਸੰਗਤਾਂ ਦਾ ਬੜਾ ਵੱਡਾ ਰਸ਼ ਹੈ। ਔਰ ਧੰਨਵਾਦ ਮੇਰੇ ਜਿਨ੍ਹਾਂ ਦੇ ਕੋਲ ਗਲਾਸ ਨੇ, ਸੰਗਤਾਂ
ਇੱਧਰ ਨੌਜਵਾਨਾਂ ਵੱਲੋਂ ਗਲਾਸ ਸਾਫ਼ ਕਰਨ ਦੀ, ਧੋਣ ਦੀ ਸੇਵਾ ਕੀਤੀ ਜਾ ਰਹੀ ਹੈ।
ਰਸਤੇ ਜਾਂਦੇ ਬਾਹਰ ਸੰਗਤ ਨੂੰ ਬੇਨਤੀ, ਧੰਨਵਾਦ ਰੋਡਵੇਜ਼ ਵਾਲੇ ਸਾਡੇ ਵੀਰਾਂ ਦਾ। ਇੱਧਰਲੇ ਪਾਸੋਂ ਵੀ ਬਾਈ ਨੇ ਪਹਿਲਾਂ ਵੀ ਗੱਲ ਕੀਤੀ ਹੈ, ਰੋਡਵੇਜ਼ ਵਾਲਾ
58 ਜੋ ਬੱਸ ਰੋਕੀ ਤੇ ਸਵਾਰੀਆਂ ਨੂੰ ਵੀ ਜਲ ਛਕਾਇਆ। ਜਿਸ ਕਿਸੇ ਕੋਲ ਵੀ ਵੀਰੇ ਗਲਾਸ ਆ, ਬਾਹਰ ਸੁੱਟ ਦਿਓ। ਸੇਵਾਦਾਰ ਆਪੇ ਚੱਕ ਲੈਣਗੇ ਗਲਾਸ। ਬੇਨਤੀ ਹੈ ਕਿ ਬਾਹਰ ਸੁੱਟ ਦਿਓ ਜੀ।
ਵਾਹਿਗੁਰੂ ਸਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਪਿੰਡ ਖੁੰਡ ਵਾਲਾ ਸੈਣੀਆਂ ਵੱਲੋਂ ਤੇ ਆਸ-ਪਾਸ ਦੇ ਨਗਰ ਵੱਲੋਂ ਲਗਾਈ ਗਈ ਆ। ਸੇਵਾਦਾਰਾਂ ਨੂੰ ਬੇਨਤੀ ਹੈ ਬਾਈ ਜੀ, ਗੱਡੀਆਂ ਥੋੜ੍ਹੀਆਂ ਜਿਹੀਆਂ ਗਾਂਹ ਲਵਾਇਆ ਕਰੋ, ਤਾਂ ਜੋ ਜ਼ਿਆਦਾ ਪਿੱਛੇ ਨਾ ਜਾਣ।
ਪਿਆਸਿਆਂ ਨੂੰ, ਗੱਡੀਆਂ ਵਾਲਿਆਂ ਨੂੰ ਰੋਕ ਰੋਕ ਕੇ ਪਾਣੀ ਪਿਆਇਆ ਜਾ ਰਿਹਾ ਹੈ।
ਇੱਧਰ ਸਾਡੇ ਆਰਮੀ ਵਾਲੇ ਵੀਰ ਵੀ ਆ ਚੁੱਕੇ ਆ, ਉਹਨਾਂ ਨੂੰ ਵੀ ਜਲ ਛਕਾਇਆ ਜਾਵੇ।
ਛੋਟੇ ਛੋਟੇ ਬੱਚੇ ਦੇਖੋ, ਟਰੇਆਂ ਦੇ ਵਿੱਚ ਗਲਾਸ ਰੱਖ ਕੇ ਪਾਣੀ ਪਿਲਾ ਰਹੇ ਨੇ ਮਿੱਠਾ ਜੀ। ਲਓ ਸਰ, ਲਓ।
ਮੋਦੀ ਸਾਹਿਬ ਆਏ, ਆ ਗਿਆ। ਵਾਹਿਗੁਰੂ ਸਭ ਨੂੰ ਚੜ੍ਹਦੀ, ਕਿਸੇ ਨੇ ਰੋਡ ਦੇ ਵਿਚਾਲੇ ਨਹੀਂ ਖੜਨਾ ਗਾ। ਆਪਣਾ ਸਾਈਡ ਤੇ ਹੋ ਕੇ ਸੇਵਾ ਕਰਨੀ ਆ, ਕਿਉਂਕਿ ਗੱਡੀਆਂ ਦਾ ਕੋਈ ਪਤਾ ਨਹੀਂ, ਸਪੀਡ ਦੇ ਵਿੱਚ ਆਉਂਦੀ ਹੁੰਦੀ ਹੈ ਕਈ ਵਾਰ।
ਬੋਲ ਚੱਲੇ।
ਆਪਾਂ ਆਪਣੀ ਬੋਲ, ਮੈਂ ਨਹੀਂ ਬੋਲਣਾ। ਬਹੁਤ ਬਹੁਤ ਧੰਨਵਾਦ ਆਰਮੀ ਵਾਲੇ ਵੀਰਾਂ ਦਾ।
ਬੋਲੋ ਕੋਈ। ਆ ਬੋਲ ਬਾਈ।
ਹਾਂਜੀ, ਕਿਵੇਂ ਲੱਗ ਰਿਹਾ ਜੀ ਸੇਵਾ ਕਰਕੇ?
ਅਸੀਂ ਸੇਵਾ ਕਰਕੇ ਬਹੁਤ ਵਧੀਆ ਲੱਗ ਰਿਹਾ ਜੀ। ਅਸੀਂ ਹਰ ਸਾਲ ਦੀ ਤਰ੍ਹਾਂ ਖੁੰਡ ਵਾਲਾ ਸੈਣੀਆਂ ਪਿੰਡ ਤੋਂ ਲਗਾਉਂਦੇ ਆ ਜੀ, ਛਬੀਲ ਲਾਉਂਦੇ ਆ ਜੀ। ਬਹੁਤ ਵਧੀਆ ਜੀ, ਬਹੁਤ ਵੱਧ ਚੜ੍ਹ ਕੇ ਪਿੰਡ ਸਹਿਯੋਗ ਦਿੰਦਾ ਜੀ। ਸਾਰੀ ਸੇਵਾ ਚ ਨਿਭਾਉਂਦੇ, ਸਾਰੇ ਪਿੰਡ ਵਾਲੇ ਆਉਂਦੇ ਜੀ। ਆਸੇ ਪਾਸੇ ਪਿੰਡਾਂ ਦੇ ਵੀ ਬਹੁਤ ਸੇਵਾਦਾਰ ਆਉਂਦੇ ਆ ਜੀ, ਮੁੰਡੇ ਬਹੁਤ ਸੇਵਾ ਰੱਜ ਕੇ ਕਰਦੇ ਜੀ। ਪੂਰਾ ਦਿਨ ਅਸੀਂ ਛਬੀਲ ਲਾਉਂਦੇ ਆ ਜੀ।
ਧੰਨਵਾਦ ਬਾਈ ਜੀ ਤੁਹਾਡਾ, ਜੋ ਸੇਵਾ ਦਾ ਮੌਕਾ ਦਿੱਤਾ।
ਹੋਰ ਸੰਦੇਸ਼ ਜ਼ਿਮੀਂਦਾਰ ਵੀਰਾਂ ਨੂੰ।
ਹਾਂਜੀ।
ਗਰਮੀ ਬਹੁਤ ਪੈ ਰਹੀ ਹੈ।
ਹਾਂਜੀ।
ਬਾਹਰ ਖੇਤਾਂ ਦੇ ਵਿੱਚ ਨਾ ਪੰਛੀ ਮਰ ਰਹੇ ਨੇ ਤਿਰਸੇ ਪਿਆਸੇ।
ਹਾਂਜੀ, ਹਾਂਜੀ।
ਕਿਸਾਨ ਵੀਰਾਂ ਨੂੰ ਇਹ ਬੇਨਤੀ ਕੀਤੀ ਜਾਵੇ ਕਿ ਖਾਲ ਠੰਡੇ ਭਰਾ ਕੇ ਰੱਖਣ।
ਹਾਂਜੀ, ਹਾਂਜੀ, ਹਾਂਜੀ।
ਬਾਲਟੀ ਭਰਾ ਕੇ, ਕੋਈ ਟੁੱਟਿਆ ਡੱਬਾ ਭਰਾ ਕੇ ਰੱਖਣ, ਹਾਂਜੀ। ਪੰਛੀ ਨਾ ਮਰਨ।
ਹਾਂਜੀ, ਹਾਂਜੀ, ਜ਼ਰੂਰ, ਜ਼ਰੂਰ ਕਰਨਾ ਚਾਹੀਦਾ, ਕਿਸਾਨਾਂ ਨੂੰ ਕਰਨਾ ਚਾਹੀਦਾ ਜੀ। ਖਾਲ ਭਰਨੇ ਚਾਹੀਦੇ ਆ ਜ਼ਿਆਦਾ ਤੋਂ ਜ਼ਿਆਦਾ। ਉਹਨਾਂ ਵਾਸਤੇ ਕੋਈ ਇਹੋ ਜਿਹੇ ਜੁਗਾੜ ਕਰਨੇ ਚਾਹੀਦੇ ਵੀ ਪੰਛੀਆਂ ਵਾਸਤੇ ਪਾਣੀ ਰੱਖਿਆ ਜਾਵੇ, ਕੋਈ ਬੋਤਲ ਵੱਢ ਕੇ, ਕੋਈ ਕਾੜੇ ਵੱਢ ਕੇ ਉਹਨਾਂ ਵਾਸਤੇ ਪਾਣੀ ਜ਼ਰੂਰ ਰੱਖਣਾ ਚਾਹੀਦਾ ਜੀ। ਸਾਰਿਆਂ ਨੂੰ ਕਰਨਾ ਚਾਹੀਦਾ ਜੀ।
ਧੰਨਵਾਦ ਜੀ। ਇਹ ਸਨ ਨੌਜਵਾਨ, ਸਾਰਿਆਂ ਨੇ ਸੰਦੇਸ਼ ਦਿੱਤਾ ਹੈ ਕਿ ਖੇਤਾਂ ਦੇ ਵਿੱਚ ਜਿਹੜੇ ਪੰਛੀ ਮਰ ਰਹੇ ਨੇ।
ਕਿਉਂਕਿ ਹਰ
ਲਾਈਵ ਤਸਵੀਰਾਂ।
ਸੇਵਾਦਾਰਾਂ ਨੂੰ ਬੇਨਤੀ ਹੈ ਬਾਈ ਜੀ, ਰੋਡ ਦੇ ਵਿਚਾਲੇ ਨਾ ਖੜੇ ਕਰੋ, ਕਿਉਂਕਿ ਕਾਰ ਜਾਂ ਬੱਸ ਦਾ ਕੋਈ ਪਤਾ ਨਹੀਂ ਹੁੰਦਾ ਕਿੰਨੀ ਸਪੀਡ 'ਚ ਆਉਂਦੀ ਆ। ਆਪਣਾ ਬਚਾਅ ਆਪ ਕਰਨਾ ਤੇ ਸਾਈਡ ਤੇ ਹੋ ਕੇ ਸੇਵਾ ਕਰੋ।
ਸੋਸਾਇਟੀ ਵੱਲੋਂ ਪੂਰੀ ਸੇਵਾ।
ਉਹ ਇੱਧਰਲੇ ਪਾਸੇ
ਇੱਕ ਸਵਾਲ ਤੁਹਾਨੂੰ।
ਸਵਾਲ ਕਰਨਾ, ਸਵਾਲ।
ਹਾਂ, ਬਸ ਲਾਈਵ ਚੱਲਦਾ ਜੀ। ਪ੍ਰਧਾਨ ਜੀ, ਤੁਸੀਂ ਛਬੀਲ ਲਾਈ ਹੈ ਠੰਡੇ ਮਿੱਠੇ ਪਾਣੀ ਦੀ, ਸੇਵਾ ਕਰ ਰਹੇ ਹੋ, ਪਿਆਸਿਆਂ ਨੂੰ ਪਾਣੀ ਪਿਲਾ ਰਹੇ ਹੋ ਰੋਡ ਦੇ ਉੱਪਰ, ਬਹੁਤ ਵਧੀਆ ਗੱਲ ਹੈ ਜੀ। ਇੱਕ ਨਾ ਕਿਸਾਨ ਵੀਰਾਂ ਨੂੰ, ਜ਼ਿਮੀਂਦਾਰ ਵੀਰਾਂ ਨੂੰ ਤੁਸੀਂ ਕੀ ਬੇਨਤੀ ਕਰਨਾ ਚਾਹੁੰਦੇ ਹੋ, ਜਿਹੜਾ ਪੰਛੀ ਮਰ ਰਿਹਾ ਪਾਣੀ ਦੇ ਨਾਲ ਖੇਤਾਂ ਦੇ ਵਿੱਚ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਬਹੁਤ ਬੜਾ ਵੱਡਾ ਧੰਨਵਾਦ ਹੈ ਗੁਰੂ ਜੀ ਤੁਹਾਡਾ, ਤੁਸੀਂ ਆਪਣੇ ਚੈਨਲ ਦੇ ਜ਼ਰੀਏ ਇਸ ਛਬੀਲ ਦੇ ਲੱਗੇ ਲੰਗਰ ਦੀ ਕਵਰੇਜ ਕਰ ਰਹੇ ਹੋ। ਤੁਹਾਡਾ ਇਹ ਸਵਾਲ ਹੈ ਕਿ ਗਰਮੀ ਦੇ ਵਿੱਚ ਜਿਹੜੇ ਪੰਛੀ ਮਰ ਰਹੇ ਆ, ਸੋ ਜ਼ਿਮੀਂਦਾਰ ਭਰਾਵਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਈ ਮੈਂ ਤਾਂ ਕਹਿਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਤਾਂ ਦਰਖਤ ਕੱਟਿਓ ਨਾ। ਦਰਖਤਾਂ ਦੀ ਜਿਹੜੀ ਕਮੀ ਹੈ, ਉਹੀ ਵੱਡੀ ਕਮੀ ਹੈ। ਉਹਦੇ ਨਾਲ ਆਕਸੀਜਨ ਦੀ ਕਮੀ ਤਾਂ ਆਉਂਦੀ ਹੈ, ਪਰ ਜਿਹੜੀ ਇਹਨਾਂ ਨੇ ਪੰਛੀਆਂ ਦੀ ਗੱਲ ਕੀਤੀ ਹੈ, ਸਭ ਤੋਂ ਪਹਿਲਾਂ ਸਾਡੇ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਕਿ ਵੱਧ ਤੋਂ ਵੱਧ ਦਰਖਤ ਲਾਓ, ਆਪਣੀ ਜ਼ਿੰਦਗੀ ਦੇ ਵਿੱਚ ਇੱਕ ਦਰਖਤ ਜ਼ਰੂਰ ਤੇ ਲਾਓ। ਇਹ ਘੱਟੋ ਘੱਟ ਇਹ ਵੱਡੀ ਬੇਨਤੀ, ਇਹਦੇ ਜ਼ਰੀਏ ਪੰਛੀਆਂ ਦੀ ਜਿਹੜੀ ਆ ਸੇਵਾ ਹੁੰਦੀ ਹੈ। ਅਗਲੀ ਗੱਲ, ਜਿੰਨੇ ਵੀ ਦਰਖਤ ਖੜੇ ਆ, ਮੈਂ ਇਹਨਾਂ ਦਾ ਧੰਨਵਾਦੀ ਹਾਂ, ਘੱਟੋ ਘੱਟ ਆਪਣੀ ਜ਼ਿੰਦਗੀ ਦੇ ਵਿੱਚ ਇਹ ਦਰਖਤ ਕੱਟ ਕੇ ਨਾ ਜਾਇਓ। ਇਹ ਜ਼ਿਮੀਂਦਾਰ ਭਰਾ ਆਪਣਾ ਪਲਾਟ ਖੁੱਲ੍ਹਾ ਕਰਨ ਵਾਸਤੇ ਕਹਿੰਦੇ, ਆਹ ਦਰਖਤ ਪੁਰਾਣਾ ਹੈ, ਆਹ ਟਾਹਲੀ ਪੁਰਾਣੀ ਹੈ, ਨਾਲੇ ਇਹਦੀ ਲੱਕੜ ਕੰਮ ਆਊ, ਨਾਲੇ ਸਾਡਾ ਵਾਹਣ ਸਿੱਧਾ ਵੱਡਾ ਭੁਗਤਣਾ ਪੈਂਦਾ ਹੈ। ਔਰ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹ ਸਲਾਹ ਦੇਣਾ ਚਾਹੁੰਦਾ ਜ਼ਿਮੀਂਦਾਰ ਭਰਾਵਾਂ ਨੂੰ ਕਿ ਘੱਟੋ ਘੱਟ ਜਿਹੜੇ ਹੈ ਪਲਾਸਟਿਕ ਦੇ ਡੱਬੇ ਔਰ ਜਿਹੜੇ ਮਿੱਟੀ ਦੇ ਭਾਂਡੇ ਸਾਡੇ ਪੁਰਾਣੇ ਹੋ ਜਾਂਦੇ ਹੈ, ਉਹਨਾਂ ਨੂੰ ਕੱਟ ਕੇ ਦਰਖਤਾਂ ਦੇ ਉੱਪਰ ਤਿਕੋਣੇ ਸਾਂਗ ਹੁੰਦੇ ਆ, ਉਹਦੇ 'ਚ ਰੱਖ ਕੇ ਜੇ ਪਾਣੀ ਦੀ ਸੇਵਾ ਕਰ ਦਿੱਤੀ ਜਾਵੇ ਤਾਂ ਇਹ ਪੰਛੀਆਂ ਲਈ ਬੜਾ ਵੱਡਾ ਵਰਦਾਨ ਹੋਏਗਾ ਔਰ ਪੁੰਨ ਦੇ ਭਾਗੀ ਹੋਗੇ। ਔਰ ਮੇਰੀ ਇੱਕ ਵੱਡੀ ਬੇਨਤੀ ਸਾਰੇ ਕਿਸਾਨ ਵੀਰਾਂ ਨੂੰ ਕਿ ਤੁਸੀਂ ਜਿਹੜਾ ਹੈ ਫਸਲਾਂ ਦਾ ਬਦਲਾਵ ਜ਼ਰੂਰ ਕਰਨਾ ਹੈ, ਜਿਹਦੇ ਨਾਲ ਸਾਡੀ ਪਾਣੀ ਦੀ ਬਚਤ ਹੋਵੇ। ਔਰ ਪਾਣੀ ਹੀ ਜ਼ਿੰਦਗੀ ਦਾ ਵਡਮੁੱਲਾ ਜਿਹੜਾ ਹੈਗਾ ਉਹ ਸਾਧਨ ਹੈ। ਪਾਣੀ ਦੀ ਬਚਤ ਕਰਨਾ ਸਾਡਾ ਫਰਜ਼ ਹੈ। ਔਰ ਮੈਂ ਕਹਿੰਦਾ ਕਿ ਪੰਛੀਆਂ ਦੇ ਵਾਸਤੇ ਪਾਣੀ ਦੇ ਜਿਹੜੇ ਬਰਤਨ ਜ਼ਰੂਰ ਭਰ ਕੇ ਰੱਖਣੇ, ਦਰਖਤਾਂ ਦੇ ਨਾਲ ਟੰਗਣੇ ਜ਼ਰੂਰੀ ਚਾਹੀਦੇ ਹੈ, ਜਿੱਥੇ ਕਿ ਉਹਨਾਂ ਨੂੰ, ਮੈਂ ਇੱਕ ਸੋਸ਼ਲ ਮੀਡੀਆ ਤੇ ਦੇਖਿਆ ਸੀ, ਕਤੀਰ ਦੇ ਆਂਡੇ ਉਹ ਧੁੱਪ ਤੇ ਪਏ ਸੀ, ਤਾਂ ਇੱਕ ਵੀਰ ਛੋਟੀਆਂ ਛੋਟੀਆਂ ਲੱਕੜਾਂ ਲੈ ਕੇ ਕਹਿੰਦੇ ਉਹਦੇ اک چھوٹی جیہی چھتری بنائی تے اوہدے تے چھاں دا نگھ مان رہی ہے۔ 30 ਰੁਪਏ ਆਂਡਿਆਂ ਦੀ جیہڑی اوہ سیوا بیٹھی ہے۔ سو اس طرح ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਕਿ ਦਰਖਤ ਕੱਟਿਓ ਨਾ ਔਰ ਆਪਦੀ ਜ਼ਿੰਦਗੀ 'ਚ ਇੱਕ ਦਰਖਤ ਜ਼ਰੂਰ ਲਾਇਓ, ਔਰ ਜਿਹੜੇ ਦਰਖਤ ਲੱਗੇ ਨੇ ਉਹਨਾਂ ਤੇ ਮਿੱਟੀ ਦੇ ਬਰਤਨ, ਪਲਾਸਟਿਕ ਦੇ ਜਿਹੜੇ ਆਪਣੇ ਡੱਬੇ ਹੁੰਦੇ ਆ, ਸਾਫ਼ ਕਰਕੇ ਤੇ ਉਹਨਾਂ ਨੂੰ ਟੰਗ ਕੇ ਉਹਨਾਂ 'ਚ ਪਾਣੀ ਰੱਖ ਦਿੱਤਾ ਜਾਵੇ ਤੇ ਤਾਂ ਵੀ ਬੜਾ ਵੱਡਾ ਸਹਿਯੋਗ ਹੋ ਸਕਦਾ ਹੈ।
ਸ਼ੇਅਰ ਸੁਣਾ ਦਿਓ ਜੀ।
ਟਰੱਕ ਵਾਲੇ ਵੀਰ ਨੂੰ ਬੇਨਤੀ ਹੈ ਕਿ ਥੋੜ੍ਹੀ ਜਿਹੀ ਗੱਡੀ ਅਗਾਂਹ ਕਰ ਲਾ, ਤਾਂ ਜੋ ਪਿੱਛੇ ਜਾਮ ਨਾ ਲੱਗੇ। ਬਹੁਤ
ਜਿਨ੍ਹਾਂ ਦੇ ਸੰਬੰਧਿਤ ਮੈਂ ਪਹਿਲਾਂ ਵੀ ਗੱਲ ਸਾਂਝੀ ਕੀਤੀ ਕਿ ਦਸਵੇਂ ਗੁਰੂ ਨੇ ਵਾਰ ਕੇ ਪਿਤਾ ਆਪਣਾ, ਲਾਜ ਰੱਖ ਲਈ ਹਿੰਦੁਸਤਾਨੀਆਂ ਦੀ। ਪਹਿਲੇ ਨੰਬਰ ਤੇ ਸਦਾ ਪੰਜਾਬ ਆਉਂਦਾ, ਇਹ ਗੱਲ ਚੱਲਦੀ ਜਦੋਂ ਕੁਰਬਾਨੀਆਂ ਦੀ। ਹਰੀ ਸਿੰਘ ਨਲੂਏ ਐਸੀ ਧਾਕ ਪਾਈ, ਕੌਮ ਅੱਜ ਵੀ ਡਰੇ ਅਫਗਾਨੀਆਂ ਦੀ। ਤੇ ਮੱਖਣ ਬਰਾੜਾ ਊਧਮ ਸਿੰਘ ਦਾ ਨਾਮ ਸੁਣ ਕੇ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ, ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ। ਕਿ ਸੁਣਾਣਾ ਸੀ ਹੋਰ। ਕਿ ਜਿਸ ਮੁਲਕ 'ਚ ਹੋਣ ਸ਼ਹੀਦ ਬੜੇ, ਕਿ ਜਿਸ ਮੁਲਕ 'ਚ ਹੋਣ ਸ਼ਹੀਦ ਬੜੇ, ਉੱਥੇ ਗੱਦਾਰ ਵੀ ਹੋਇਆ ਕਰਦੇ ਆ। ਜਿੱਥੇ ਨਫ਼ਰਤ ਕਰਦੇ ਲੋਕ ਬੜੀ, ਉੱਥੇ ਪਿਆਰ ਵੀ ਹੋਇਆ ਕਰਦੇ ਆ। ਇਹ ਤੂਫਾਨ ਤੇ ਦਾਅਵਾ ਕਰਦਾ, ਦੋਵਾਂ ਦੀ ਬੇੜੀ ਡੋਬਣ ਨੂੰ, ਜਿਨ੍ਹਾਂ ਨੂੰ ਸਹਾਰਾ ਸਤਿਗੁਰ ਦਾ, ਉਹ ਪਾਰ ਵੀ ਹੋਇਆ ਕਰਦੇ ਆ, ਉਹ ਪਾਰ ਵੀ ਹੋਇਆ ਕਰਦੇ ਆ। ਅੱਜ ਸਤਿਗੁਰ ਦਾ ਆਸਰਾ ਓਟ ਲੈ ਕੇ ਸਿੰਘਾਂ ਵਾਲੇ ਸੈਣੀਆਂ ਦੇ ਸੰਗਤਾਂ ਦੇ ਵੱਲੋਂ ਅੱਜ ਹਮੀਦ ਸੈਦੇ ਕੇ ਮੋੜ ਤੇ ਹਾਈਵੇ ਤੇ ਠੰਡੇ ਮਿੱਠੇ ਜਲ ਦੀ ਜਿਹੜੀ ਹੈ ਉਹ ਛਬੀਲ ਲਾਈ ਗਈ ਹੈ, ਠੰਡੇ ਮਿੱਠੇ ਜਲ ਦੀ ਛਬੀਲ ਲਾਈ ਗਈ ਹੈ। ਮੈਂ ਪੁਰਾਣੇ ਪੰਜਾਬ ਤੇ ਨਵੇਂ ਪੰਜਾਬ ਦੀ ਗੱਲ ਕਰਦਾ। ਮੇਰਿਆ ਇੱਕ ਮਿੰਟ ਚੁੱਪ ਕਰੀਂ। ਮਾਈਕ ਵਾਲੇ ਵੀਰ ਨੂੰ ਇੱਕ ਮਿੰਟ ਮੇਰੀ ਬੇਨਤੀ ਹੈ ਕਿ ਲੱਤਾਂ ਰਹਿ ਗਈਆਂ ਪਾਕਿਸਤਾਨ ਤੇ ਸਿਰ ਦੇਤਾ ਹਰਿਆਣੇ ਨੂੰ। ਲੱਤਾਂ ਰਹਿ ਗਈਆਂ ਪਾਕਿਸਤਾਨ ਤੇ ਸਿਰ ਦੇਤਾ ਹਰਿਆਣੇ ਨੂੰ। ਆਹ ਨਕਸ਼ੇ ਉੱਤੇ ਵੇਖ ਰੋ ਪਿਆ ਮੈਂ ਪੰਜਾਬ ਪੁਰਾਣੇ ਨੂੰ। ਕਹਿੰਦਾ ਕਿ ਅੰਮ੍ਰਿਤਸਰ ਤੇ ਲਾਹੌਰ ਵਿਚਾਲੇ ਐਸੀ ਖਿੱਚ ਲਕੀਰ ਦਿੱਤੀ, ਆਹ ਕੰਡਿਆਂ ਵਾਲੀ ਤਾਰ ਲਗਾ ਕੇ ਹਿੱਕ ਪੰਜਾਬ ਦੀ ਚੀਰ ਦਿੱਤੀ। ਅੱਜ ਵੀ ਬੈਠੇ ਰੋਣ ਚੌਧਰੀ, ਆਉਣ ਕਿਵੇਂ ਲੁਧਿਆਣੇ ਨੂੰ, ਆਹ ਨਕਸ਼ੇ ਉੱਤੇ ਵੇਖ ਰੋ ਪਿਆ ਮੈਂ ਪੰਜਾਬ ਪੁਰਾਣੇ ਨੂੰ। ਕਹਿੰਦਾ ਇਕੱਠਿਆਂ ਬਹਿਣ ਦਿੰਦੇ, ਲੜਦੇ ਤੁਸੀਂ ਕੁਰਸੀਆਂ ਖਾਤਰ ਤੇ ਸਾਨੂੰ ਮੁੜ ਕੇ ਬਹਿਣ ਦਿੰਦੇ। ਆਹ ਮੱਖਣ ਬਰਾੜ ਦੀ ਕਲਮ ਵੀ ਰੋ ਪਈ, ਲਖਦੇ ਲਿਖਦੇ ਗਾਣੇ ਨੂੰ, ਆਹ ਨਕਸ਼ੇ ਉੱਤੇ ਵੇਖ ਰੋ ਪਿਆ ਮੈਂ ਪੰਜਾਬ ਪੁਰਾਣੇ ਨੂੰ। ਨਵੇਂ ਤੇ ਪੁਰਾਣੇ ਪੰਜਾਬ ਦੀ ਧਰਤੀ ਸੂਰਬੀਰਾਂ ਦੀ ਧਰਤੀ ਹੈ, ਪੀਰਾਂ ਫਕੀਰਾਂ ਦੀ ਧਰਤੀ ਹੈ, ਤੇ ਸਿਰ ਲੱਖ ਮੋਢਿਆਂ ਦੀ ਧਰਤੀ ਹੈ। ਨਵੇਂ ਤੇ ਪੁਰਾਣੇ ਪੰਜਾਬ, ਲਹਿੰਦੇ ਤੇ ਚੜ੍ਹਦੇ ਪੰਜਾਬ ਦੀ ਧਰਤੀ ਤੇ ਧੰਨ ਧੰਨ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਜਿਹੜੇ ਇੱਥੇ ਛਬੀਲਾਂ ਦੇ ਲੰਗਰ ਲੱਗ ਰਹੇ ਆ, ਮਿੱਠੇ ਮਿੱਠੇ ਪਾਣੀ ਦੇ ਲੰਗਰ ਲੱਗ ਰਹੇ ਆ, ਮਾਲਕ ਇਹਨਾਂ ਦਾ ਆਸਰਾ ਓਟ, ਇਹਨਾਂ ਦੀ ਚੜ੍ਹਦੀ ਕਲਾ ਚ ਰੱਖੇ।
ਬੋਲੋ ਬਾਬਾ ਜੀ।
ਬਾਬਾ ਬੋਲ ਲੈਂਦਾ। ਨਹੀਂ, ਮੈਂ ਨਹੀਂ ਬੋਲਿਆ।
ਸੇਵਾਦਾਰਾਂ ਵੀਰਾਂ ਨੂੰ ਬੇਨਤੀ ਹੈ ਵੀਰੇ, ਗੱਡੀਆਂ ਇੰਨੀਆਂ ਪਿਛਾਂਹ ਨਾ ਲਵਾਇਆ ਕਰੋ। ਮੈਂ ਅੱਗੇ ਵੀ ਬਹੁਤ ਵਾਰ ਕਹਿਤਾ ਵੀ ਅੱਗੇ ਆ ਲੈਣ ਦਿਆ ਕਰੋ, ਕੋਈ ਗੱਲ ਨਹੀਂ। ਸੇਵਾਦਾਰ ਵਾਧੂ ਆਪਣੇ ਕੋਲੇ, ਗੱਡੀਆਂ ਅੱਗੇ ਆ ਲੈਣ ਦਿਆ ਕਰੋ।
ਨੌਜਵਾਨਾਂ ਵੱਲੋਂ, ਪਿੰਡ ਵਾਸੀਆਂ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਜਾ ਰਹੀ ਹੈ। ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਲਾ ਲਓ ਜੀ, ਲਾ ਲਓ ਗੱਡੀਆਂ ਸਾਈਡ ਤੇ।
ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਅੱਜ ਠੰਡੇ ਮਿੱਠੇ ਜਲ ਦੀ ਸੇਵਾ ਕਰ ਰਹੇ ਹਨ। ਬਹੁਤ ਵਧੀਆ ਸਾਰਿਆਂ ਵੱਲੋਂ ਹੁੰਗਾਰਾ ਹੈ। ਨੌਜਵਾਨਾਂ ਨੂੰ ਇਸੇ ਤਰ੍ਹਾਂ ਹੀ ਚਾਹੀਦਾ ਹੈ ਕਿ ਨਸ਼ਿਆਂ ਤੋਂ ਦੂਰ ਹੋ ਕੇ ਇਸ ਤਰ੍ਹਾਂ ਦੀ ਸੇਵਾ ਕਰਨ ਤੇ ਜੋ ਨੌਜਵਾਨ ਨਸ਼ਿਆਂ ਦੇ ਵਿੱਚ ਡੁੱਬ ਚੁੱਕਿਆ, ਉਹ ਵੀ ਦੇਖ ਕੇ ਆਪਣੇ ਨਸ਼ੇ ਤਿਆਗਣ। ਮਿਹਰਬਾਨੀ ਜੀ, thank you.
ਤਾਂ ਇਹ ਸਾਡੇ ਸਨ ਪੰਮਾ ਡੀਜੇ ਵਾਲਾ, ਜੋ ਕਿ ਸਾਊਂਡ ਦੀ ਸਰਵਿਸ ਕਰ ਰਹੇ ਹਨ ਇੱਥੇ ਰੋਡ ਦੇ ਉੱਪਰ, ਸੈਦੇ ਕੇ ਪਿੰਡ ਦੇ ਵਿੱਚ। ਰੋਡ ਦੇ ਉੱਪਰ ਨੌਜਵਾਨਾਂ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਜਾ ਰਹੀ ਹੈ।
ਲਿਆਓ, ਲਿਆਓ ਵੀਰ ਜੀ, ਗੱਡੀਆਂ ਗਾਂਹ ਲਿਆਓ। ਬਲੈਰੋ ਵਾਲੇ ਵੀਰ ਨੂੰ ਬੇਨਤੀ ਹੈ ਵੀਰੇ, ਅਗਲੇ ਪਾਸੇ ਲਾਣਾ ਚਾਹੇ।
ਹਾਂਜੀ। ਤਾਂ ਇੱਕ ਜਿਹੜੇ ਖੇਤਾਂ ਦੇ ਵਿੱਚ ਨਾ ਪੰਛੀ ਪਿਆਸੇ ਮਰ ਰਹੇ ਨੇ।
ਹਾਂਜੀ, ਹਾਂਜੀ।
ਕਿਸਾਨ ਵੀਰਾਂ ਨੂੰ, ਜ਼ਿਮੀਂਦਾਰ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਤਾਂ ਇਹੋ ਕਹਿੰਦੇ ਹਾਂ ਵੀ ਜਿਵੇਂ ਪਿੰਡਾਂ 'ਚ ਵੀ ਦਰਖਤਾਂ ਤੇ ਹਰੇਕ ਥਾਂ ਤੇ ਜਾਨਵਰਾਂ ਵਾਸਤੇ ਵੀ ਲਾਇਆ ਜਾਵੇ ਤੇ ਅਸੀਂ ਹਰੇਕ ਸਾਲ ਦੀ ਤਰ੍ਹਾਂ ਇੱਥੇ ਛਬੀਲ ਲਾਉਂਦੇ ਹਾਂ ਹਰੇਕ ਸਾਲ। ਹਾਂਜੀ, ਹਰੇਕ ਸਾਲ ਅਸੀਂ ਸਾਰੇ ਪਿੰਡ ਦੇ ਸਹਿਯੋਗ ਨਾਲ ਤੇ ਆਸੇ ਪਾਸੇ ਸਹਿਯੋਗ ਨਾਲ ਅਸੀਂ ਆਪਦਾ ਕਰਦੇ ਹਾਂ, ਛਬੀਲ ਲਾਉਂਦੇ ਹਾਂ।
ਸੁਝਾਅ ਕੀ ਦਿੰਦੇ ਹੋ ਵੀ ਉਹ ਖੇਤਾਂ 'ਚ ਖਾਲੀਆਂ ਭਰਾ ਕੇ ਰੱਖਣ, ਖਾਡੇ ਭਰਾ ਕੇ ਰੱਖਣ ਮੋਟਰਾਂ ਵਾਲੇ, ਡੱਬੇ ਡੁੱਬੇ ਭਰਾ ਕੇ ਰੱਖਣ?
ਹਾਂਜੀ, ਹਾਂਜੀ, ਖਾਡਿਆਂ ਦੇ ਵਿੱਚ ਵੀ ਪਾਣੀ ਹੋਵੇ, ਜੇ ਪੱਕੇ ਖਾਲੇ ਉਹ ਥੋੜੇ ਨੀਵੇਂ ਹੋਣ, ਉੱਥੇ ਹੀ ਪਾਣੀ ਹੋਵੇ ਹਰੇਕ ਜਗ੍ਹਾ ਤੇ, ਜਾਨਵਰਾਂ ਜੁਨਵਰਾਂ ਵਾਸਤੇ, ਹਰੇਕ ਤਰ੍ਹਾਂ ਵਾਸਤੇ, ਕੋਈ ਪਸ਼ੂ ਵੀ ਤਿਹਾਇਆ ਹੁੰਦਾ, ਕੋਈ ਹੋਰ ਵੀ ਹਰੇਕ ਤਰ੍ਹਾਂ ਦਾ। ਹਾਂਜੀ, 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 ਪਾਣੀ ਦੀ ਖੜੋਤਾ ਹੋਣਾ ਚਾਹੀਦਾ ਵਿੱਚ।
ਯਾਨੀ ਕਿ ਖਾਲੀਆਂ ਭਰਾ ਕੇ ਰੱਖਣ। ਜੀ।
ਹਾਂਜੀ।
ਕਿਉਂਕਿ ਇਨਸਾਨ ਤਾਂ ਕੋਈ ਨਾ ਕੋਈ ਹੀਲਾ ਵਸੀਲਾ ਕਰ ਲੈਂਦਾ ਜੀ।
ਕਰ ਲੈਂਦਾ ਜੀ।
ਪਰ ਕੁਛ
ਪਸ਼ੂ, ਜਿਹੜਾ ਪਸ਼ੂ ਪੰਛੀ, ਉਹਦੇ ਵਾਸਤੇ ਬਹੁਤ ਔਖਾ ਜੀ। ਹਾਂਜੀ। ਇਹ ਪਸ਼ੂ ਪੰਛੀਆਂ ਵਾਸਤੇ ਮੈਂ ਅੱਗੇ ਵੀ ਲੋਕਾਂ ਨੂੰ ਕਹਿੰਦਾ ਹੁੰਦਾ, ਸਾਡੇ ਪਿੰਡ ਦੇ ਲੋਕ ਆ, ਇਹਨਾਂ ਨੂੰ ਪੁੱਛੋ, ਮੈਨੂੰ 15 ਸਾਲ ਹੋ ਗਏ, ਮੈਂ ਕਣਕ ਦੇ ਲਾਂਗੇ ਨੂੰ ਕਦੇ ਅੱਗ ਨਹੀਂ ਲਾਈ। ਅੱਜ ਹੀ ਮੇਰੇ 40 ਦੇ 40 ਕਿੱਲੇ ਮੈਂ ਜਾ ਕੇ ਵੇਖ ਲਓ, ਸਾਰਾ ਲਾਂਗਾ ਮੈਂ ਕਣਕ ਦਾ ਵਿੱਚ ਵਾਹਿਆ, ਤੂੜੀ ਬਣਾਈ, ਬਣਾ ਕੇ ਬਾਅਦ ਚ ਅੱਗ ਨਹੀਂ ਲਾਈ ਬਿਲਕੁਲ।
ਜਿਹੜਾ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਤੁਹਾਡੇ ਵੱਲੋਂ,
ਹਾਂਜੀ, ਇਹ ਸਾਰੇ ਪਿੰਡ ਦੇ ਸਹਿਯੋਗ ਨਾਲ।
ਕਮੇਟੀ ਹੈ ਕਿ ਵੈਸੇ ਹੀ?
ਵੈਸੇ ਹੀ ਕਮੇਟੀ ਵੀ ਆ ਤੇ ਬਾਕੀ ਵੈਸੇ ਹੀ ਪਿੰਡ ਵੱਲੋਂ, ਸਾਰੇ ਪਿੰਡ ਵੱਲੋਂ।
ਪਿੰਡ ਸੈਦੇ ਕੇ ਵੱਲੋਂ?
ਹਾਂਜੀ, ਹਾਂਜੀ, ਸਾਰੇ ਪਿੰਡ।
ਜੀ, ਧੰਨਵਾਦ ਜੀ।
ਠੀਕ।
ਤਾਂ ਇਹ ਸਨ ਸਰਪੰਚ ਸਾਹਿਬ, ਇਹਨਾਂ ਨੇ ਕਿਹਾ ਕਿ ਪਿੰਡ ਵਾਸੀਆਂ ਵੱਲੋਂ ਔਰ ਨੌਜਵਾਨਾਂ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਸੈਦੇ ਕੇ ਰੋਡ ਦੇ ਉੱਪਰ ਹਾਈਵੇ ਤੇ ਚੱਲ ਰਹੀ ਹੈ। ਕੋਈ ਵੀਰ ਆ ਕੇ ਇੱਥੇ ਪਾਣੀ ਠੰਡਾ ਮਿੱਠਾ ਪੀ ਸਕਦਾ ਹੈ।
ਕੋਈ ਗੱਲ ਨਹੀਂ, ਅੱਗੇ ਰਸਤਾ ਸਾਰਾ ਖਾਲੀ ਪਿਆ। ਲਾ ਲਓ ਬਾਈ ਜੀ ਸਾਈਡ ਤੇ।
ਤਾਂ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਮਾਲਵਾ ਲਾਈਵ ਤੇ ਨੌਜਵਾਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ।
ਆਰਾਮ ਨਾਲ ਵੀਰ ਜੀ, ਆਰਾਮ ਨਾਲ ਲੰਘੋ। ਲਾ ਲਓ, ਲਾ ਲਓ ਵੀਰ ਜੀ ਗੱਡੀਆਂ ਸਾਈਡ ਤੇ। ਠੰਡੇ ਮਿੱਠੇ ਜਲ ਦੀ ਛਬੀਲ ਆ। ਹਰ ਸਾਲ ਦੀ ਤਰ੍ਹਾਂ ਪਿੰਡ ਖੁੰਡ ਵਾਲਾ ਸੈਣੀਆਂ ਵੱਲੋਂ ਤੇ ਆਸ-ਪਾਸ ਦੇ ਨਗਰ ਵੱਲੋਂ NRI ਵੀਰਾਂ ਦੀ ਸਹਿਯੋਗ ਦੇ ਨਾਲ ਵੀਰੇ ਮੋਟਰਸਾਈਕਲ ਗੱਡੀਆਂ ਸਾਈਡ ਤੇ ਲਾ ਲਓ, ਠੰਡੇ ਮਿੱਠੇ ਜਲ ਦੀ ਛਬੀਲ ਆ, ਛਬੀਲ ਆ। ਪਾਣੀ ਜ਼ਰੂਰ ਪੀ ਕੇ ਜਾਓ ਜੀ, ਜਲ ਛਕ ਕੇ ਜਾਓ ਵੀਰੇ। ਥੋੜ੍ਹਾ ਚਾਹੇ ਬਹੁਤਾ, ਸੇਵਾ ਦਾ ਮੌਕਾ ਜ਼ਰੂਰ ਦਿਓ। ਲਾ ਲਓ, ਲਾ ਲਓ ਬਾਈ ਜੀ, ਰਾਜਸਥਾਨ ਤੋਂ ਆਏ। ਛਕ ਲਓ ਠੰਡੇ ਮਿੱਠੇ ਜਲ ਦੀ ਛਬੀਲ ਆ। ਜਲ ਜ਼ਰੂਰ ਛਕ ਕੇ ਜਾਓ ਵੀਰ ਜੀ, ਥੋੜ੍ਹਾ
ਸੇਵਾ ਕਰ ਰਹੇ ਹੋ ਠੰਡੇ ਮਿੱਠੇ ਜਲ ਦੀ?
ਹਾਂਜੀ। ਹਾਂਜੀ, ਹਾਂਜੀ, ਪਿੰਡ ਵੱਲੋਂ ਕੀਤੀ ਜਾ ਰਹੀ ਹੈ, ਖੁੰਡ ਵਾਲਾ ਸੈਣੀਆਂ ਪਿੰਡ ਵੱਲੋਂ ਕੀਤੀ ਜਾ ਰਹੀ ਹੈ ਜੀ। ਨਹੀਂ ਜੀ, ਖੁੰਡ ਵਾਲਾ ਸੈਣੀਆਂ ਪਿੰਡ ਹੈ ਜੀ। ਸੈਦੇ ਕੀ ਇੱਥੇ ਚੱਕੀ ਪੈਂਦੀ ਹੈ ਜੀ, ਉੱਥੇ ਲਾਈ ਵੀ ਹੈ ਛਬੀਲ ਸਾਡੀ। ਅਸੀਂ, ਹਾਂਜੀ, ਹਾਂਜੀ, ਰੋਡ ਤੇ ਲਾਈ ਦੀ ਅਸੀਂ ਜੀ।
ਤਾਂ ਇੱਕ ਸਵਾਲ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਜਿਸ ਤਰ੍ਹਾਂ ਤੁਸੀਂ ਸੇਵਾ ਕਰ ਰਹੇ ਹੋ, ਪਿਆਸਿਆਂ ਨੂੰ ਪਾਣੀ ਪਿਆ ਰਹੇ ਹੋ ਠੰਡੇ ਮਿੱਠੇ ਜਲ ਦੇ ਨਾਲ।
ਹਾਂਜੀ, ਹਾਂਜੀ।
ਖੇਤਾਂ ਦੇ ਵਿੱਚ ਨਾ ਪੰਛੀ ਤੇ ਪਸ਼ੂ ਪਿਆਸੇ ਮਰ ਰਹੇ ਨੇ।
ਹਾਂਜੀ।
ਕਿਸਾਨ ਵੀਰਾਂ ਨੂੰ, ਜ਼ਿਮੀਂਦਾਰ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਉਹ ਨਾ ਮਰਨ?
ਹਾਂਜੀ।
ਕੀ ਸੁਝਾਅ ਦੇਣਾ ਚਾਹੁੰਦੇ ਹੋ, ਕਿਸ ਤਰ੍ਹਾਂ ਉਹਨਾਂ ਨੂੰ ਪਾਣੀ ਪਿਲਾਇਆ ਜਾਵੇ?
ਏਦਾਂ ਹੀ ਹੈ ਜੀ, ਦਰਖਤ ਲਾਉਣੇ ਚਾਹੀਦੇ ਆ ਜੀ ਇੱਕ ਤਾਂ, ਤੇ ਥਾਂ ਥਾਂ ਸਾਨੂੰ ਪਾਣੀ ਵੀ ਰੱਖਣਾ ਚਾਹੀਦਾ, ਆਪਦੇ ਘਰਾਂ ਦੇ ਉੱਤੇ ਪਾਣੀ ਰੱਖਣਾ ਚਾਹੀਦਾ ਜੀ। ਤੇ ਆਈਂ ਜਿਵੇਂ ਦਰਖਤ ਲਾਉਣੇ ਚਾਹੀਦੇ ਵੱਧ ਤੋਂ ਵੱਧ, ਦਰਖਤਾਂ ਦੇ ਨਾਲ ਨਾਲ ਹੀ ਉਹਨਾਂ ਦੇ ਘਰ ਹੈ ਜੀ, ਘਰਾਂ ਨਾਲ ਹੀ ਉਹ ਬਚ ਸਕਦੇ ਆ ਜੀ।
ਜੀ। ਕਿਸਾਨ ਵੀ ਖਾਲੀਆਂ ਭਰਾ ਕੇ ਰੱਖਣ।
ਹਾਂਜੀ, ਹਾਂਜੀ, ਹਾਂਜੀ।
ਖਾਡੇ ਭਰਾ ਕੇ ਰੱਖਣ।
ਹਾਂਜੀ।
ਹੋਰ ਕੋਈ ਟੁੱਟਾ ਫੁੱਟਾ ਭਾਂਡਾ ਉਹ ਭਰਾ ਕੇ ਰੱਖਣ, ਵੀ ਉਹ ਕੇ ਪੰਛੀ ਪਾਣੀ ਪੀ ਲੈਣ।
ਹਾਂਜੀ, ਹਾਂਜੀ, ਉਹਨਾਂ ਵਿੱਚ ਪਾਣੀ ਸੇਵ ਰਵੇ ਜੀ, ਜਦੋਂ ਉਹਨਾਂ ਨੂੰ ਪਿਆਸ ਲੱਗੇ ਉਹ ਪੀਣ ਜੀ।
ਧੰਨਵਾਦ।
ਤਰੱਕੀਆਂ ਬਖਸ਼ੇ।
ਨੌਜਵਾਨ ਜੋ ਕਿ ਜੂਠੇ ਬਰਤਨ ਸਾਫ਼ ਕਰਨ ਦੀ ਸੇਵਾ ਕਰ ਰਹੇ ਨੇ ਨੌਜਵਾਨ, ਬੜਾ ਉਤਸ਼ਾਹ ਨੌਜਵਾਨਾਂ ਵੱਲੋਂ, ਬੜੇ ਉਤਸ਼ਾਹ ਦੇ ਨਾਲ।
ਬੜਾ ਵੱਡਾ ਧੰਨਵਾਦ ਹੈ।
ਇਕੱਠੇ ਹੋ ਕੇ ਆਪਾਂ ਕੰਮ ਕਰਦੇ ਰਹੀਏ ਔਰ ਆਪਦੇ ਪਰਿਵਾਰ ਨੂੰ ਹੋਰ ਅੱਗੇ ਲੈ ਕੇ ਜਾਈਏ ਔਰ ਸਾਰੇ ਪੜ੍ਹ ਲਿਖ ਕੇ, ਸਾਰੇ ਆਪਦੀ ਸਪੋਰਟਸ ਐਕਟੀਵਿਟੀ ਕਰਕੇ ਤਕੜੇ ਹੋ ਕੇ
ਇੱਕ ਸਵਾਲ ਹੋਰ ਜੀ, ਜਿਸ ਤਰ੍ਹਾਂ ਪਾਣੀ ਹੁਣ ਪਿਲਾਇਆ ਜਾ ਰਿਹਾ ਠੰਡਾ ਮਿੱਠਾ ਜੀ, ਤੇ ਜੋ ਖੇਤਾਂ ਦੇ ਵਿੱਚ ਨਾ ਸਰ ਪਸ਼ੂ ਤੇ ਪੰਛੀ ਮਰ ਰਹੇ ਜੀ ਪਿਆਸੇ, ਕਿਸਾਨ ਵੀਰਾਂ ਨੂੰ, ਜ਼ਿਮੀਂਦਾਰ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਸੋ ਮੇਰੀ ਤਾਂ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਵੀ ਵੱਧ ਤੋਂ ਵੱਧ ਬੂਟੇ ਲਾਓ। ਨਹੀਂ ਜਿਵੇਂ ਜੇ ਆਪਾਂ ਹੁਣ ਵੀ ਨਾ ਸੁਧਰੇ ਤਾਂ। ਸੋ ਜਿਨ੍ਹਾਂ ਕੋਲ ਮੋਟਰ ਹੈ, ਚਾਹੇ ਆਵਦੀ ਮੋਟਰ ਦੇ ਨਾਲ ਇੱਕ ਮਰਲਾ ਛੱਡੋ, ਨਹੀਂ ਤਾਂ 10 ਬੂਟੇ ਲਾ ਦਿਓ ਜਿੰਨੇ ਛੱਡ ਸਕਦੇ ਹੋ, ਕੋਈ ਫਰਕ ਨਹੀਂ ਪੈ ਜਾਣਾ। ਝਾੜ ਤਾਂ ਅਕਾਲ ਪੁਰਖ ਤੁਹਾਨੂੰ ਓਨਾ ਵੱਧ ਦਿੰਦਾ ਹੈ।
ਵੀ ਹਰੇਕ ਜਿਹਨੇ 1 ਏਕੜ
ਪਾਉਂਦਾ। ਸਰਕਾਰ ਤਾਂ ਹਰ ਸਾਲ ਲੱਖਾਂ ਬੂਟੇ ਦਾਨ ਕਰਦੀ ਹੈ। ਇਹ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਕਰਨਾ ਪੈਣਾ। Thank you
ਜੀ। ਧੰਨਵਾਦ ਜੀ ਐਮਐਲਏ ਸਾਹਿਬ। ਤਾਂ ਇਹ ਸਨ ਮੌਜੂਦਾ ਐਮਐਲਏ ਗੋਲਡੀ ਕੰਬੋਜ ਜੀ।
ਜੋ ਸਾਨੂੰ ਸੇਵਾ ਦਾ ਮੌਕਾ ਦਿੱਤਾ।
ਤਾਂ ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਕਰ ਰਿਹਾ ਜੀ ਪ੍ਰਬੰਧਕ ਆ ਜੋ ਕਿ ਪਾਣੀ ਪਿਲਾ ਰਹੇ ਨੇ ਐਮਐਲਏ ਸਾਹਿਬ।
ਸੇਵਾਦਾਰਾਂ ਨੂੰ ਬੇਨਤੀ ਹੈ ਬਾਈ ਜੀ, ਆਪਣੀ ਆਪਣੀ ਸੇਵਾ ਡਟ ਕੇ ਕਰੋ। ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ, ਸਭ ਨੂੰ ਤਰੱਕੀਆਂ ਬਖਸ਼ੇ।
ਮੌਜੂਦਾ ਐਮਐਲਏ ਗੋਲਡੀ ਕੰਬੋਜ ਜੀ।
ਪਿੰਡ ਖੁੱਡਵਾਲਾ ਪਿੰਡ ਖੁੱਡਵਾਲਾ ਸੈਣੀਆਂ ਵੱਲੋਂ।
ਤਾਂ ਇਹ ਵੀਰ ਅਰਸ਼ ਜੀ ਮਾਈਕ ਤੇ ਡਿਊਟੀ ਨਿਭਾ ਰਹੇ ਹਨ।
ਛਬੀਲ ਹਰੇਕ ਸਾਲ ਦੀ ਤਰ੍ਹਾਂ ਲਗਾਈ ਜਾ ਰਹੀ ਆ ਤੇ ਅੱਗੇ ਵੀ ਲਗਾਵਾਂਗੇ।
ਸਵਾਲ ਹੈ, ਮੈਂ ਐਮਐਲਏ ਸਾਹਿਬ ਨੂੰ ਪੁੱਛਿਆ ਸੀ ਸਵਾਲ।
NRI
ਖੇਤਾਂ ਦੇ ਵਿੱਚ ਨਾ ਪੰਛੀ ਮਰ ਰਿਹਾ ਜੀ ਪਿਆਸੇ, ਜਾਨਵਰ ਮਰ ਰਿਹਾ ਜੀ, ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਹਾਂਜੀ। ਕਿਸਾਨ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਰੁੱਖ ਲਗਾਓ ਚਾਹੀਦੇ ਆ ਤੇ ਆਪਣੇ ਘਰਾਂ ਦੇ ਵਿੱਚ ਪੰਛੀਆਂ ਵਾਸਤੇ ਆਲ੍ਹਣੇ ਵੀ ਪਾਉਣੇ ਚਾਹੀਦੇ ਆ, ਕਿਉਂਕਿ ਪੰਛੀਆਂ ਨੂੰ ਨਾ ਤਾਂ ਆਪਾਂ ਪਾਣੀ ਪਾਉਣੇ ਆ, ਜੇਕਰ ਉਹਨਾਂ ਵਾਸਤੇ ਆਪਾਂ ਆਲ੍ਹਣੇ ਲਾਵਾਂਗੇ ਤਾਂ ਵਿੱਚ ਕੁਝ ਨਾ ਕੁਝ ਖਾਣ ਨੂੰ। ਆਪਣੇ ਅੱਜ ਤੋਂ 5-4 ਸਾਲ ਪਹਿਲਾਂ ਪਿੱਛੇ ਜਾਂਦੇ ਰਹੋ, ਆਪਣੇ ਘਰਾਂ ਦੇ ਵਿੱਚ ਕਾਂ ਹੁੰਦੇ ਸੀ। ਇਹੀ ਅਪੀਲ ਆ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਰੁੱਖ ਲਗਾਓ ਤੇ ਪੰਜਾਬ ਨੂੰ ਬਚਾਓ।
ਤਾਂ ਇਹ ਸੀ ਅਰਸ਼ ਜੋ ਕਿ ਮਾਈਕ ਦੀ ਸੇਵਾ ਨਿਭਾ
ਇਹ ਠੰਡੇ ਮਿੱਠੇ ਜਲ ਦੀ ਛਬੀਲਾਂ ਲੱਗੀਆਂ, ਇਹ ਜ਼ਰੂਰ ਛਕ ਕੇ ਜਾਈਓ। ਕਹਿੰਦਾ ਕਿ ਜੇ ਸੋਹਣਿਆ ਜਿਹਦੇ ਨਾਲ ਵੀ ਲਾਈਏ, ਉਹ ਦਿਲ ਤੋਂ ਲਾਈ ਦੀ ਹੈ। ਜਿਹਦੇ ਨਾਲ ਵੀ ਲਾਈਏ, ਫਿਰ ਦਿਲ ਤੋਂ ਲਾਈ ਦੀ ਹੈ। ਕਦੇ ਵਕਤ ਗੁਜ਼ਾਰੀ ਨਹੀਂ ਕੀਤੀ।
ਨਹੀਂ, ਇਹ ਹੋਰ ਨੇ, ਆਪਣਾ ਹੋਰ।
ਮਤਲਬ ਨਹੀਂ ਤੇ ਅਸੀਂ ਮਤਲਬ ਦੀ ਯਾਰੀ ਨਹੀਂ ਕੀਤੀ। ਉਹ ਤਕੜੇ ਨੂੰ ਸਦਾ ਲਲਕਾਰਦੇ ਰਹੇ ਹਾਂ ਤੇ ਮਾੜੇ ਨਾਲ ਮਾੜੀ ਨਹੀਂ ਕੀਤੀ। ਤੇ ਬਾਈ ਜੀ, ਜਿਹਦੇ ਨਾਲ ਇੱਕ ਵਾਰੀ ਰਲ ਕੇ ਖਾ ਲਈਏ, ਫਿਰ ਉਹਦੇ ਨਾਲ ਕਦੇ ਗਦਾਰੀ ਨਹੀਂ ਕੀਤੀ, ਉਹਦੇ ਨਾਲ ਕਦੇ ਗਦਾਰੀ ਨਹੀਂ ਕੀਤੀ। ਤੇ ਯਾਰੀਆਂ ਦੋਸਤੀਆਂ।
ਤੁਸੀਂ ਦੇਖ ਰਹੇ ਹੋ ਮਾਲਵਾ ਲਾਈਵ ਤੇ ਲਾਈਵ ਤਸਵੀਰਾਂ ਹਾਈਵੇ ਤੋਂ ਪਿੰਡ ਸੈਦੇਕੇ ਦੇ ਉੱਪਰ ਨੌਜਵਾਨਾਂ ਤੇ ਪਿੰਡ ਵਾਸੀਆਂ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਤਾਂ ਰਾਹਗੀਰਾਂ ਨੂੰ ਗੱਡੀਆਂ ਰੋਕ ਤਾਂ ਅਸੀਂ ਉਹਨਾਂ ਨਾਲ ਗੱਲਬਾਤ ਕਰਾਏ ਜਾਣ। ਪੰਛੀ ਮਰ ਰਹੇ ਹਨ।
ਸਿਦਕ ਧਾਰ ਕੇ ਸਾਨੂੰ ਯਕੀਨ ਹੋਇਆ, ਅਸੀਂ ਚੇਲੜੇ ਤੇ ਤੁਸੀਂ ਫਕੀਰ ਸਾਈਂ, ਅਸੀਂ ਚੇਲੜੇ ਤੇ ਤੁਸੀਂ ਫਕੀਰ ਸਾਈਂ। ਇਹ ਅੱਜ ਗੁਰੂ ਅਰਜਨ ਦੇਵ ਜੀ ਦੀ ਸੰਗਤ, ਉਹਨਾਂ ਦੇ ਚੇਲੇ, ਉਹਨਾਂ ਦੇ ਵੱਲੋਂ ਸੇਵਾ ਚੱਲ ਰਹੀ ਹੈ, ਉਹਨਾਂ ਦੇ ਵੱਲੋਂ ਸੇਵਾ ਚੱਲ ਰਹੀ ਹੈ।
ਵਾਹਿਗੁਰੂ ਸਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤਰੱਕੀਆਂ ਬਖਸ਼ੇ। ਸੇਵਾਦਾਰ ਆਪਣੀ ਸੇਵਾ ਡਟ ਕੇ ਕਰ ਰਹੇ ਆ। ਵਾਹਿਗੁਰੂ ਇਹਨਾਂ ਨੂੰ ਵੀ ਚੜ੍ਹਦੀ ਕਲਾ ਵਿੱਚ ਰੱਖੇ। ਕਿਸੇ ਵੀ ਸੇਵਾਦਾਰ ਨੇ ਵੀ ਰੋਡ ਦੇ ਵਿਚਾਲੇ ਨਹੀਂ ਖੜ੍ਹਨਾ। ਛੋਟੇ ਛੋਟੇ ਬੱਚੇ ਸੇਵਾ ਦੇ ਵਿੱਚ ਲੱਗੇ ਹੋਏ ਨੇ। ਬਾਬਾ ਜੀ ਨੂੰ ਬੇਨਤੀ ਹੈ ਕਿ ਬਾਬਾ ਜੀ ਲਾ ਲਓ ਗੱਡੀ ਸਾਈਡ ਤੇ, ਤੇ ਜਲ ਛਕ ਕੇ ਜ਼ਰੂਰ ਜਾਣਾ।
ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹੀ ਦੀ ਯਾਦ ਵਿੱਚ ਇਹ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਜਾ ਰਹੀ ਹੈ।
ਸਾਡੇ
ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੀਂ ਪਾਤਸ਼ਾਹੀ ਦੀ ਯਾਦ ਵਿੱਚ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਜਾ